ਪਰ ਜੇ ਆਪਾਂ ਸਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਜਿੰਨੇ ਵੀ ਵਿਧਾਇਕ ਨੇ ਉਹ ਕਹਿੰਦੇ ਨੇ 13-0।
ਇੱਕ ਪਾਸੇ 0, ਇੱਕ ਪਾਸੇ 13, ਐਰਕੀ ਉਹਨਾਂ ਦੀ 0 ਹੀ ਆ ਬਸ। ਮੈਨੂੰ ਕੱਲ੍ਹ ਆਂਦੇ ਸੀ ਆਪਣਾ ਸਾਰੇ, ਆਂਦੇ ਤੁਹਾਡਾ ਮੁਕਾਬਲਾ ਕਿਹਦੇ ਨਾਲ? ਮੈਂ ਕਿਹਾ ਜਿਹੜਾ ਆਪਣਾ ਇੱਕ ਕੰਮ ਗਿਣਾ ਦੂ, ਮੈਂ ਕੀਤਾ ਹੈ, ਉਹਦੇ ਨਾਲ ਮੇਰਾ ਮੁਕਾਬਲਾ।
ਬੀਤੇ ਦਿਨ shiromani akali dal ਵੱਲੋਂ ਜਿਸ ਤਰ੍ਹਾਂ ਕਿ ਲੋਕ ਸਭਾ ਦੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਹਨ ਤੇ ਸਾਡੇ ਨਾਲ ਜਿਸ ਤਰ੍ਹਾਂ ਗੁਰੂ ਨਗਰੀ ਦੇ anil joshi, ਜੋ ਕਿ ਇਸ ਵਾਰ ਲੋਕ ਸਭਾ ਦੇ ਚੋਣ ਜਿਹੜੇ ਲੜ ਰਹੇ ਹਨ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਇਸ ਵਾਰ ਜਿਸ ਤਰ੍ਹਾਂ ਕਿ ਤੁਹਾਨੂੰ ਗੁਰੂ ਨਗਰੀ ਦੇ ਵਿੱਚ ਇੱਕ ਸੇਵਾ ਕਰਨ ਨੂੰ ਮੌਕਾ ਮਿਲਿਆ?
ਨਹੀਂ, ਮੈਨੂੰ ਪਹਿਲਾਂ ਵੀ ਸੇਵਾ ਕਰਨ ਦਾ ਦੋ ਵਾਰ ਮੌਕਾ ਮਿਲਿਆ ਜੀ, as a MLA, as a minister, ਤੇ ਮੈਂ ਦਿਲੋਂ ਕੀਤੀ ਆ। ਨਾ ਮੇਰੇ ਤੋਂ ਪਹਿਲਾਂ ਤੇ ਨਾ ਮੇਰੇ ਤੋਂ ਬਾਅਦ। ਮੇਰਾ ਨਹੀਂ ਖਿਆਲ ਕਿਸੇ ਨੂੰ ਵੀ ਪੁੱਛੋਗੇ ਤਾਂ ਕੋਈ ਕਹੂਗਾ ਕਿ ਕੰਮ ਕੀਤਾ। ਜੋ ਅੱਜ ਕਿਸੇ ਸੜਕ 'ਤੇ ਵੀ ਖਲੋ ਕੇ ਪੁੱਛੋਗੇ ਤਾਂ ਉਹ ਇਹੀ ਕਹੂਗਾ ਵੀ ਆਹ ਜੋਸ਼ੀ ਨੇ ਬਣਾਇਆ, ਬਾਗ ਜੋਸ਼ੀ ਨੇ ਬਣਾਇਆ, ਆਹ ਸੜਕ ਜੋਸ਼ੀ ਬਣਾਈ, ਆਹ ਸਾਈਕਲ ਟਰੈਕ ਜੋਸ਼ੀ ਬਣਾਇਆ। ਮਤਲਬ ਇਹ ਨਹੀਂ ਮੈਂ ਇਸ ਗੱਲ ਦਾ ਮਾਣ ਨਹੀਂ ਗਾ, ਪਰ ਕੰਮ ਦਿਲੋਂ ਹੁੰਦਾ, ਕੰਮ ਜਨੂੰਨ ਹੋਵੇ ਤਾਂ ਹੁੰਦਾ। ਇਹ ਲੋਕ ਪਤਾ ਨਹੀਂ ਜਿੱਤਦੇ ਤੇ ਕਿੱਥੇ ਜਾਂਦੇ, ਮੈਨੂੰ ਤਾਂ ਅੱਜ ਤਾਂ ਇਹ ਨਹੀਂ ਸਮਝ ਲੱਗੀ ਅੱਜ ਤੱਕ। ਮੈਂ ਹਮੇਸ਼ਾ ਲੋਕਾਂ 'ਚ ਰਹਿੰਦਾ, ਜੇ ਜਿੱਤਿਆ ਵਾਂ ਤਦ ਵੀ ਲੋਕਾਂ 'ਚ ਰਹਿੰਦਾ, ਨਹੀਂ ਮੈਂ ਜਿੱਤਿਆ ਤਦ ਵੀ ਲੋਕਾਂ 'ਚ ਰਹਿੰਦਾ। ਪਰ ਇਹ ਹੈ ਵੀ ਲੋਕੀ ਉਹਦੇ ਬਾਵਜੂਦ ਵੀ ਇੰਨਾ ਕੰਮ ਕਰਨ ਤੋਂ ਬਾਅਦ, ਇਹ ਤਾਂ 5 ਸਾਲ ਬਾਅਦ 'ਚ ਵੀ ਕਹਿੰਦੇ ਰਹਿੰਦੇ ਮੈਨੂੰ ਹਰਾਉਣ ਤੋਂ ਬਾਅਦ ਵੀ ਜੋਸ਼ੀ ਨੇ ਬੜਾ ਕੰਮ ਕੀਤਾ, ਹਾਰਨਾ ਨਹੀਂ ਚਾਹੀਦਾ। ਅਤੇ ਹੁਣ ਰਿਜ਼ਲਟ ਤੇ ਲੋਕਾਂ, ਫੈਸਲਾ ਤੇ ਲੋਕਾਂ ਦੇ ਹੱਥ 'ਚ ਹੁੰਦਾ। ਮੈਂ ਤਾਂ ਲੋਕਾਂ ਨੂੰ ਇਹਨਾਂ ਵੀ ਬਟਨ ਦੱਬਦੇ ਜੇ 5 ਸੈਕਿੰਡ 'ਚ ਉਮਰ ਜਾਂ ਲੰਘ ਜਾਂਦੀ 5 ਸਾਲ, ਫਿਰ ਬਟਨ ਦੱਬਦੇ 5 ਸੈਕਿੰਡ 'ਚ, ਫਿਰ 5 ਸਾਲ ਉਮਰ ਲੰਘ ਜਾਂਦੀ ਆ। ਉਮਰਾਂ ਨਾ ਨਾ ਲੰਘਾਓ, ਮੇਰੀ ਕੰਮ ਕਰਨ ਦੀ ਉਮਰ ਲੰਘਵਾ ਰਹੇ ਜੇ, ਆਪਣੀ ਕਰਵਾਉਣ ਦੀ। ਮੇਰੇ ਤੇ ਮੈਂ ਤਾਂ ਸਮਰਪਿਤ ਹਾਂ ਇਸ ਗੁਰੂ ਨਗਰੀ ਨੂੰ। ਮੇਰਾ ਕੋਈ ਏਜੰਡਾ ਨਹੀਂ, ਕੋਈ ਵਪਾਰ ਨਹੀਂ। ਮੈਂ ਰਿਟਾਇਰ ਹਾਂ ਉਸ ਕੰਮ ਤੋਂ। ਮੈਂ ਆਪਣੇ ਘਰਦਿਆਂ ਨੂੰ ਬਹੁਤ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਮੇਰਾ ਸੋਸ਼ਲ ਕੰਮ 'ਚ ਦਿਲ ਲੱਗਦਾ, ਮੈਂ ਕੋਈ ਵਪਾਰ ਪੈਸਾ ਮੈਨੂੰ ਕੋਈ ਮਤਲਬ ਇਹਦੇ ਨਾਲ ਮੈਂ ਨਹੀਂ ਲੈਣਾ।
ਪਰ ਸਰ, ਜਿਹੜੇ ਕਿ ਤੁਹਾਡੇ ਵੱਲੋਂ ਪਹਿਲਾਂ ਕੰਮ ਕਰਵਾਏ ਗਏ ਨੇ, ਜਿਹੜੇ ਤੁਸੀਂ ਕਹਿ ਰਹੇ ਹੋ, ਉਸ ਟਾਈਮ ਤੇ ਤੁਸੀਂ ਬੀਜੇਪੀ ਦੇ ਕੈਬਨਿਟ ਮੰਤਰੀ ਹੁੰਦੇ ਸੀ, ਪਰ ਤੁਹਾਨੂੰ ਲੱਗਦਾ ਕਿ ਜਿਸ ਪਾਰਟੀ ਵੱਲੋਂ ਤੁਸੀਂ ਲੜ ਰਹੇ ਹੋ ਹੁਣ ਕੰਮ ਕਰਵਾਏ ਜਾਣਗੇ ਦੁਬਾਰਾ?
ਉਹ ਕਿਹੜੀ ਪਾਰਟੀ ਸੀ ਉਦੋਂ ਭਲਾ? ਸਰਕਾਰ ਕਿਹਦੀ ਸੀ?
ਸਰ, ਗੱਠਜੋੜ ਸੀ, ਉਹਨਾਂ ਦੋਨਾਂ ਦਾ ਗੱਠਜੋੜ ਸੀ।
ਹਾਂ, ਸਰਕਾਰ ਕਿਹਦੀ ਸੀ ਉਦੋਂ ਵੀ?
ਪਰ ਸਰ, ਸੈਂਟਰ ਦੇ ਵਿੱਚ ਬੈਠੀ ਸੀ।
ਬਾਦਲ ਸਾਹਿਬ ਕਾਂਗਰਸ ਸੈਂਟਰ 'ਚ ਕੁਛ ਨਹੀਂ ਆਉਂਦਾ, ਸਭ ਉੱਥੋਂ ਜਿਸ ਸਰਕਾਰ ਸੀਗਾ ਮੈਂ ਉੱਥੋਂ ਹੀ ਕੀਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅਗਾੜੀ ਖਲੋਂਦਾ ਸੀ, ਜਿੱਦ ਕਰਕੇ ਵੀ ਲੋਕਾਂ ਵਾਸਤੇ ਲਿਆਉਂਦਾ ਸੀ। ਸੁਖਬੀਰ ਸਿੰਘ ਬਾਦਲ ਦੇ ਨਾਲ ਜਿੱਦ ਕਰਕੇ ਵੀ ਲੋਕਾਂ ਦਾ ਕੰਮ ਕਰਾਉਂਦਾ ਸੀ। ਮੈਂ ਇਹਨਾਂ 'ਚ ਕੰਮ ਦਾ ਪੈਸ਼ਨ ਵੇਖਿਆ। ਅੱਜ ਤੱਕ ਸੈਂਟਰ ਦੀ ਪਾਰਟੀ ਗੱਲ ਕਰਦੇ ਜੇ, ਸੈਂਟਰ ਦੀ ਤਾਂ ਕਾਂਗਰਸ ਵੀ ਰਹੀ ਹੈ, ਕਦੀ ਕੰਮ ਹੁੰਦਾ ਵੇਖਿਆ ਜੇ? 75 ਸਾਲ ਹੋ ਗਏ ਆ, ਕਿੰਨੇ MP ਬਣੇ ਪਤਾ ਤੁਹਾਨੂੰ? 30 ਸਾਲ ਤੇ ਭਾਟੀਆ ਸਾਹਿਬ ਰਹੇ, ਸਾਡੇ ਸਭ ਸਤਿਕਾਰਯੋਗ ਆ। ਮੈਂ ਤਾਂ ਤੁਹਾਨੂੰ ਇੱਕ ਮਿਸਾਲ ਦੇਣ ਲੱਗਾ, 10 ਸਾਲ ਸਿੱਧੂ ਸਾਹਿਬ ਰਹੇ, ਉਹ ਬੀਜੇਪੀ ਤੋਂ ਰਹੇ। ਜੇ ਬੀਜੇਪੀ ਕੰਮ ਕਰਦੀ ਹੁੰਦੀ ਤਾਂ ਸਿੱਧੂ ਸਾਹਿਬ ਵੀ ਕਰ ਦਿੰਦੇ। 10 ਸਾਲ ਔਜਲਾ ਸਾਹਿਬ ਰਹੇ, ਕੋਈ ਕੰਮ ਮੈਨੂੰ ਦਿਖਾਓ ਇੱਕ ਵੀ ਆ 75 ਸਾਲਾਂ ਆਹ ਕੰਮ MP ਨੇ ਕੀਤਾ, ਇੱਕ ਸਿੰਗਲ ਤੁਹਾਨੂੰ ਯਾਦ ਆ ਜਾਊਗਾ। ਮੈਨੂੰ ਕੱਲ੍ਹ ਆਂਦੇ ਸੀ ਆਪਣਾ ਸਾਰੇ, ਆਂਦੇ ਤੁਹਾਡਾ ਮੁਕਾਬਲਾ ਕਿਹਦੇ ਨਾਲ? ਮੈਂ ਕਿਹਾ ਜਿਹੜਾ ਆਪਣਾ ਇੱਕ ਕੰਮ ਗਿਣਾ ਦੂ, ਮੈਂ ਕੀਤਾ ਹੈ, ਉਹਦੇ ਨਾਲ ਮੇਰਾ ਮੁਕਾਬਲਾ। ਜਦੋਂ ਇੱਕ ਸਿੰਗਲ ਕੰਮ ਹੀ ਨਹੀਂ ਕਿਸੇ ਨੇ ਕੀਤਾ, ਬਸ ਮੌਜਾਂ ਲੈਂਦੇ ਆ ਲੋਕੀ, ਜਿਤਾ ਕੇ ਭੁੱਲ ਜਾਂਦੇ ਆ ਤੇ ਜਾਂ ਕਲਪਦੇ ਆ ਵਿਚਾਰੇ, ਉਹਨਾਂ ਨਾਲ ਨਿਗਾਹ ਨਹੀਂ ਮਾਰਦਾ। ਮੇਰਾ ਸ਼ੌਂਕ ਸੇਵਾ ਵਾ। ਮੈਂ
ਪਰ ਜੇ ਆਪਾਂ ਸਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਜਿੰਨੇ ਵੀ ਵਿਧਾਇਕ ਨੇ ਉਹ ਕਹਿੰਦੇ ਨੇ 13-0।
ਤੇ ਜ਼ੀਰੋ ਵੀ ਤੇ ਵਿੱਚ ਹੈਗੀ ਆ ਨਾ, 13-0 ਦਾ ਮਤਲਬ ਜ਼ੀਰੋ ਵੀ ਹੋ ਸਕਦੀ ਹੈ, ਜਾਂ 13 ਤੇ ਜਾਂ ਜ਼ੀਰੋ ਹੀ ਆ ਨਾ, ਇੱਕ ਪਾਸੇ ਜ਼ੀਰੋ ਇੱਕ ਪਾਸੇ 13, ਐਰਕੀ ਉਹਨਾਂ ਦੀ ਜ਼ੀਰੋ ਹੀ ਆ ਬਸ।
ਤੇ ਜੇ ਬੀਜੇਪੀ ਦੀ ਗੱਲ ਕਰਦੇ ਹੋ, ਕਹਿੰਦੇ 400 ਤੋਂ ਪਾਰ।
ਚਲੋ ਡਰਦੇ ਹੀ ਕਹੀ ਜਾਂਦੇ ਸਾਰੇ, ਜਿਹਨਾਂ ਦੇ ਅੰਦਰ ਡਰ ਆ ਨਾ ਉਹ ਇਹੀ ਕਹੀ ਜਾਂਦੇ ਆ।
ਕਈ ਸਰ ਨੇਤਾ ਜਿਨ੍ਹਾਂ ਨੂੰ ਤੁਸੀਂ ਬਾਂਹ ਫੜ ਕੇ ਸਰ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਸੀ ਬੀਜੇਪੀ ਦੇ ਵਿੱਚ, ਉਹਨਾਂ ਦਾ ਕੋਈ ਵਜੂਦ ਨਹੀਂ ਸੀ। ਕਿ ਤੁਹਾਨੂੰ ਲੱਗਦਾ ਇਸ ਟਾਈਮ ਤੇ ਤੁਹਾਡੇ ਨਾਲ ਉਹ ਮੋਢੇ ਦੇ ਨਾਲ ਮੋਢਾ ਲਾ ਕੇ ਸ਼ਰੇਆਮ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ?
ਨਹੀਂ, ਮੈਂ ਤਾਂ ਲੋਕਲ ਬੱਸ ਚਲਾ ਰਿਹਾ, ਕੋਈ ਚੜ੍ਹ ਜਾਂਦਾ ਕੋਈ ਉਤਰ ਜਾਂਦਾ, ਮੈਂ ਤਾਂ ਚੱਲੀ ਜਾਣਾ, ਮੈਂ ਆਪਣੇ ਟਾਰਗੇਟ 'ਤੇ ਪਹੁੰਚਣਾ। ਉਹਦੇ 'ਚ ਕੋਈ ਚੜ੍ਹ ਗਿਆ ਸ਼ਾਮਲ ਹੋ ਗਿਆ ਤੇ ਜਦ ਨਹੀਂ ਜੀ ਕਰਦਾ ਉਤਰ ਗਿਆ, ਉਹ ਉਹਨਾਂ ਦੀ ਮਰਜ਼ੀ ਆ। ਮੈਂ ਆਪਣਾ ਕਰਮ ਕੀਤਾ। ਬਾਕੀ ਇਹ ਵੀ ਹਰ ਇੱਕ ਦੀ ਇੱਛਾ ਜਾਗ ਪੈਂਦੀ ਹੈ ਜਦੋਂ ਮਾੜਾ ਜਿਹਾ ਬਾਹੋਂ ਫੜ ਕੇ ਤਾਂਹ ਕਰਦੀ ਹੈ ਨਾ, ਉਹ ਫਿਰ ਉਹਨਾਂ ਨੂੰ ਲੱਗ ਪੈਂਦਾ ਵਾ ਵੀ ਸ਼ਾਇਦ ਬੜਾ ਸੌਖਾ ਕੰਮ ਹੈ। ਸੈਕਰੀਫਾਈਸ ਕਰਨਾ ਪੈਂਦਾ ਪਰਿਵਾਰ। ਤੁਸੀਂ ਇਹ ਵੇਖੋ, ਅੱਜ 5 MLA ਆ, ਕਿਸੇ ਨੂੰ ਇੱਥੇ 10 ਬੰਦੇ ਬੈਠੇ ਹੋਣ, ਕਿਸੇ ਨੂੰ ਕੋਈ ਕੰਮ ਪੈ ਜੇ ਤੇ ਕਿਸੇ ਨੂੰ ਨਹੀਂ ਸਮਝ ਆਉਂਦੀ ਯਾਰ ਕਿਹਦੇ ਕੋਲ ਜਾਈਏ ਕਿਹਨੂੰ ਕਹੀਏ। ਜਦੋਂ ਇਹ ਸੇਵਕ ਸੀ ਨਾ ਇਸ ਗੁਰੂ ਦੀ ਨਗਰੀ 'ਚ ਜਿੱਤਿਆ, 10 ਬੰਦੇ ਬੈਠੇ ਹੁੰਦੇ, ਕਿਸੇ ਨੂੰ ਇੱਕ ਨੂੰ ਮੁਸੀਬਤ ਪੈਂਦੀ ਵੀ ਆਹ ਕੰਮ ਪੈ ਗਿਆ ਯਾਰ, ਆਹ ਮੁਸ਼ਕਲ ਪੈ ਗਈ, ਤੇ 10 ਦੇ 10 ਐਂ ਫੋਨ ਕਰਦੇ, ਹੁਣ ਇਹ ਜੋਸ਼ੀ ਨੂੰ ਫੋਨ ਕਰਦੇ ਆ। ਕੋਈ ਆਂਦਾ ਚੱਲ ਜੋਸ਼ੀ ਕੋਲ ਚੱਲਦੇ ਹਾਂ, ਕੋਈ ਆਂਦਾ ਇੱਥੇ ਹੀ ਸੱਦ ਲੈਂਦੇ ਹਾਂ, ਤੇ ਮੈਨੂੰ ਫੋਨ ਕਰਦੇ ਮੈਂ ਉੱਥੇ ਚੱਲ ਜਾਂਦਾ। ਇਹ ਵਿਸ਼ਵਾਸ ਕਿਸੇ ਵੋਟਰ ਦੇ ਅੰਦਰ ਨੁਮਾਇੰਦੇ ਦਾ ਕਾਇਮ ਕਰਨਾ ਸੌਖਾ ਕੰਮ ਹੈ ਨਾ, ਇਹ ਸੈਕਰੀਫਾਈਸ ਹੁੰਦਾ। ਪਰਿਵਾਰ, ਵਪਾਰ, ਸਰੀਰ, ਕਾਰੋਬਾਰ ਸਭ ਕੁਛ ਛੱਡਣਾ ਪੈਂਦਾ, ਫਿਰ ਇਹ ਵਿਸ਼ਵਾਸ ਕਾਇਮ ਹੁੰਦਾ। ਮੈਂ ਇੱਥੋਂ ਜਾਂਦਾ ਸੀ, ਚੰਗੀਆਂ ਯਾਦਾਂ ਹੀ ਆ। ਮੈਂ ਇੱਥੋਂ ਜਾਂਦਾ ਸੀ, ਜੇ ਮੈਂ ਚੰਡੀਗੜ੍ਹ ਜਾ ਰਿਹਾ ਜਾਂ ਮੈਂ ਵਾਪਸ ਆ ਰਿਹਾ, ਰਾਹ 'ਚ ਮੈਨੂੰ ਕੋਈ ਨੋਨ ਬੰਦਾ ਮਿਲ ਜਾਂਦਾ ਸੀ ਕਿ ਚੌਂਕ 'ਚ ਖਲੋਤਾ, ਗੋਲਡਨ ਗੇਟ ਕੋਲ ਖਲੋਤਾ, ਉਹ ਆਪਣਾ PAP Jalandhar ਉੱਥੇ ਮੋੜ ਮੁੜੀ ਦਾ ਉੱਥੇ ਖਲੋਤੇ ਹੁੰਦੇ ਸੀ ਆਪਣਾ ਅੰਮ੍ਰਿਤਸਰ ਵਾਲੇ। ਅਤੇ ਮੈਂ ਆਵਾਜ਼ ਮਾਰ ਕਹਿੰਦਾ ਬਹਿ ਜਾ ਯਾਰ, ਤੂੰ ਜਾਣਾ, ਮੇਰੇ ਕੋਲ ਸੀਟ ਖਾਲੀ। ਮੇਰਾ ਤਾਂ ਕੋਈ ਗਿਆ ਨਹੀਂ, ਮੇਰੀ ਧੌਣ 'ਚ ਕੋਈ ਕਿੱਲਾ ਨਹੀਂ ਜਦੋਂ ਮੈਂ ਮੰਤਰੀ ਸੀ, ਅਤੇ ਮੈਂ ਉਹਨੂੰ ਬਹਾ ਕੇ ਲੈ ਆਇਆ ਤਾਂ ਉਹ ਸਾਰੀ ਉਮਰ ਯਾਦ ਰਹਿਣੀ ਹੈ, ਚੰਗੀ ਯਾਦ ਹੈ ਨਾ। ਅਸੀਂ ਤਾਂ ਗੋਲਡਨ ਗੇਟ ਤੋਂ ਅੰਮ੍ਰਿਤਸਰ ਲੈ ਆਊਂ ਉਹਨੂੰ ਮੈਂ ਬਹਾ ਕੇ ਕਿਸੇ ਨੂੰ, ਜਿਹੜਾ 3 ਵੀਲਰ ਉਡੀਕਦਾ ਸੀ, ਉਹਨੂੰ ਸਾਰੀ ਉਮਰ ਉਹ ਦਿਮਾਗ 'ਚੋਂ ਨਹੀਂ ਜਾਣੀ ਗੱਲ, ਯਾਰ ਮੈਨੂੰ ਮੰਤਰੀ ਆਪਣੀ ਗੱਡੀ ਸਰਕਾਰੀ 'ਚ ਬਹਾ ਕੇ ਲਿਆ ਸੀ। ਮੈਂ ਇਹੋ ਜਿਹੀਆਂ ਯਾਦਾਂ ਕਾਇਮ ਕੀਤੀਆਂ। ਅੱਜ ਤੱਕ ਕਿਸੇ ਨੇ, ਅੱਜ ਤੱਕ ਮੈਂ ਕਹੂੰ ਪੰਜਾਬ ਦੇ ਵਿੱਚ ਕਿਸੇ MLA ਨੇ ਇਹ ਐਫਰਟ ਨਹੀਂ ਕੀਤਾ ਹੋਊਗਾ। ਮੈਂ ਆਪਣੀਆਂ ਵਾਰਡਾਂ ਦੇ 50-50, 60-60 ਸਾਰੇ ਵਰਕਰ ਉਹਨਾਂ ਨੂੰ ਚੰਡੀਗੜ੍ਹ ਬੁਲਾਉਂਦਾ ਸੀ, ਰੋਟੀ ਪਾਣੀ ਖਵਾ ਕੇ ਰਾਤ ਰੱਖ ਕੇ ਅਗਲੇ ਦਿਨ ਵਿਧਾਨ ਸਭਾ ਸੈਕਟਰੀਏਟ ਵਿਖਾ ਕੇ ਵੀ ਤੁਸੀਂ ਸਾਨੂੰ ਭੇਜਿਆ ਕਿੱਥੇ ਆ, ਆ ਕੇ ਵੇਖੋ ਤਾਂ ਸਹੀ, ਉਮਰਾਂ ਲੰਘਾਤੀਆਂ ਜੇ ਲੋਕਾਂ ਨੂੰ ਵੋਟਾਂ ਪਾ ਪਾ ਕੇ, ਤੁਹਾਨੂੰ ਤਾਂ ਪਤਾ ਹੀ ਨਹੀਂ ਵੀ ਸਾਨੂੰ ਕਿੱਥੇ ਭੇਜ ਦਿੰਦੇ ਜੇ।
ਮੈਂ ਮਤਲਬ ਸੈਂਕੜੇ ਲੋਕਾਂ ਨੂੰ ਰਾਤ ਉੱਥੇ ਰੱਖ ਕੇ, ਸੇਵਾ ਕਰਕੇ, ਵਿਧਾਨ ਸਭਾ ਸੈਕਟਰੀਏਟ ਵਿਖਾ ਕੇ ਵੀ ਇਹਨਾਂ ਦਫ਼ਤਰਾਂ 'ਚ ਤੁਸੀਂ ਭੇਜਿਆ ਜਿੱਥੋਂ ਅਸੀਂ ਤੁਹਾਡੇ ਵਾਸਤੇ ਕੰਮ ਕਰਕੇ ਲਿਆਉਂਦੇ, ਇੱਕ ਸਿੰਗਲ ਬੰਦਾ ਨਹੀਂ ਹੋਊਗਾ। ਇਹ ਹੈ ਚੰਗੀਆਂ ਯਾਦਾਂ। ਲੋਕ ਫੋਨ ਕਰਦੇ ਸੀ, ਮੈਂ ਪਹੁੰਚ ਜਾਂਦਾ ਸੀ, ਕਿੱਥੇ ਖੜ੍ਹੇ ਜੇ, ਆ ਗਿਆ। ਸਮੱਸਿਆ ਹੱਲ ਕਰੀਦੀ ਸੀ। ਲੋਕਾਂ ਨੂੰ ਕੋਈ ਮੁਸ਼ਕਲ ਹੁੰਦੀ ਸੀ, ਕੋਈ ਬਿਊਰੋਕਰੇਟ ਅੜਦਾ ਸੀ, ਲੱਤ ਲਾ ਦਈਦੀ ਸੀ, ਆਪਣੀ ਸਰਕਾਰ ਦੇ ਖਿਲਾਫ ਵੀ, ਆਪਣੀ ਪਾਰਟੀ ਦੇ ਖਿਲਾਫ ਵੀ। ਇਹ ਸੈਕਰੀਫਾਈਸ ਤਦ ਵਿਸ਼ਵਾਸ ਬਣਦਾ ਵੀ ਸਾਡਾ ਹੁਣੇ ਫੋਨ ਕਰਦੇ ਹਾਂ, ਇੱਥੇ ਆਊਗਾ।
ਪਰ ਸਰ, ਜਿਸ ਤਰ੍ਹਾਂ ਹੁਣ ਗੁਰੂ ਨਗਰੀ ਦੇ ਵਿੱਚ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਕੰਮ ਕਰਵਾਏ ਜਾਣਗੇ, ਜਿਸ ਤਰ੍ਹਾਂ ਕਿ ਹੁਣ ਕੀ ਸਮਾਧਾਨ ਹੋਏਗਾ?
ਦੇਖੋ, ਅਸੀਂ ਤਾਂ ਸਾਡਾ ਤਾਂ ਏਜੰਡਾ ਬੜਾ ਵੱਡਾ ਸੀ। ਜੇ ਸਾਡੀ ਬ੍ਰੇਕ ਨਾ ਨਾ ਲੋਕੀ ਲਾਉਂਦੇ ਤਾਂ ਅਸੀਂ ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਜਾਣਾ ਸੀ। ਹੈਂ, ਸਾਡੀ ਬ੍ਰੇਕ ਲਾਤੀ ਲੋਕਾਂ ਨੇ ਜ਼ਿਆਦਾ ਦੇ ਚੱਕਰ 'ਚ ਨਾ। ਜਦੋਂ ਸਬਜ਼ ਬਾਗ ਵਿਖਾਏ ਨਾ, ਐਂ ਕਰ ਦਾਂਗੇ, ਸਹੁੰਆਂ ਖਾ ਕੇ ਗੁਟਕਾ ਸਾਹਿਬ ਦੀਆਂ। ਉਸ ਤੋਂ ਬਾਅਦ ਅਗਲੀ ਉਹ ਕੈਪਟਨ ਸਾਹਿਬ ਨੇ, ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਆ ਗਏ, ਉਹਨਾਂ ਨੇ ਹੋਰ ਮਾਡਲ ਵਿਖਾ ਦਿੱਤੇ, ਫੋਟੋਆਂ ਦਿਖਾਤੀਆਂ ਦਿੱਲੀ ਦੀਆਂ, ਪਤਾ ਨਹੀਂ ਕੀ ਕਰਤਾ, ਸਾਨੂੰ ਤਾਂ ਪਤਾ ਕੱਖ ਨਹੀਂ ਕੀਤਾ, ਪਰ ਲੋਕੀ ਗੁੰਮਰਾਹ ਹੋ ਗਏ। ਉਹ ਜ਼ਿਆਦਾ ਦੇ ਚੱਕਰ ਦੇ ਵਿੱਚ ਜੋ ਹੈਗਾ ਸੀ ਉਹ ਗਵਾ ਲਿਆ। ਸਾਡਾ ਮਕਸਦ ਸੀ ਇਹਨੂੰ IT city ਬਣਾਉਣਾ। ਸਾਡਾ ਮਕਸਦ ਇਹਨੂੰ ਤਿੰਨ ਚਾਰ ਵੱਡੇ ਹਸਪੀਟਲ, ਮੇਦਾਂਤਾ, ਟਾਟਾ ਮੈਮੋਰੀਅਲ, ਇਹੋ ਜਿਹੇ ਅਪੋਲੋ ਵਰਗੇ ਵੱਡੇ ਹਸਪੀਟਲ ਇੱਥੇ ਆਉਂਦੇ। ਪੂਰੀ ਦੁਨੀਆ 'ਚ ਸਸਤਾ ਅਤੇ ਇਲਾਜ, ਵਧੀਆ ਇਲਾਜ ਹਿੰਦੁਸਤਾਨ 'ਚ ਆ। ਬਾਦਲ ਸਾਹਿਬ ਨੇ ਇੱਥੇ ਇੰਟਰਨੈਸ਼ਨਲ ਏਅਰਪੋਰਟ ਬਣਾਇਆ। ਪੂਰੀ ਦੁਨੀਆ 'ਚ ਪੰਜਾਬੀ ਰਹਿੰਦੇ ਆ, ਇਲਾਜ ਕਰਾਉਣ ਇੱਥੇ ਆਉਂਦੇ। ਇਹ ਟੂਰਿਜ਼ਮ ਆ, ਜਿਹਨੇ ਆਉਣਾ ਉੱਥੇ ਪੈਸੇ ਖਰਚ ਕੇ ਜਾਣੇ, ਇੱਥੇ ਹੋਟਲਾਂ 'ਚ ਰਹਿਣਾ, ਰੈਸਟੋਰੈਂਟ ਖਾਣਾ, ਜਾਣਾ ਆਉਣਾ, ਸ਼ੋਪਿੰਗ ਕਰਨੀ। ਹਸਪੀਟਲ ਦੇ ਵਿੱਚ ਜੇ 10 ਦਿਨ ਕਿਸੇ ਪੇਸ਼ੈਂਟ ਨੂੰ ਲੱਗਣੇ ਆ ਤਾਂ 10 ਦਿਨ ਉਹਨੇ ਵੀ ਤਾਂ ਪੈਸਾ ਹੀ ਖਰਚਣ ਆਉਣਾ ਨਾ। ਇਹ ਇਕੋਨਮੀ ਦਾ ਬੇਸ ਆ, ਇਹ ਬਿਜ਼ਨਸ ਆ, ਇਹ ਰੁਜ਼ਗਾਰ ਆ। ਜਿਹੜੇ ਸ਼ਹਿਰ 'ਚ ਇਹ ਚੀਜ਼ਾਂ ਹੈਗੀਆਂ, IT city ਬਣਾਉਣਾ ਸੀ, ਕੰਪਨੀਆਂ ਨਾਲ ਸਾਡੀ ਗੱਲ ਚੱਲਦੀ ਪਈ। ਅਸੀਂ ਤਾਂ ਸ਼ਹਿਰ ਜਿਹੜਾ ਨਾ ਸਮਝ ਲਓ ਇੱਕ ਸ਼ੋਕੇਸ ਬਣਾਇਆ ਸੀ ਵੀ ਐਡਾ ਸੋਹਣਾ ਸ਼ਹਿਰ ਬਣਾਤਾ, ਇਨਵੈਸਟਰ ਆਉਣੇ ਸ਼ੁਰੂ ਹੋ ਗਏ। ਇੱਥੋਂ ਤੱਕ ਕਿ 2500 ਰੂਮਸ ਦੀ ਇੱਕ ਸਿੰਗਾਪੁਰ ਕੰਪਨੀ ਦਾ ਹੋਟਲ ਬਣਾਉਣ ਵਾਲੇ ਮੇਰੇ ਕੋਲ ਆਏ, ਮੇਰੇ ਕੋਲ ਲੋਕਲ ਬਾਡੀ ਸੀ। ਆਂਦੇ ਜੀ ਅਸੀਂ ਇੱਥੇ ਡੈਸਟੀਨੇਸ਼ਨ ਵੈਡਿੰਗਸ ਸ਼ੁਰੂ ਕਰਾਵਾਂਗੇ ਅਤੇ 50 ਏਕੜ ਦਾ ਵੱਡਾ ਰਿਜ਼ੋਰਟ ਬਣਾਉਣਾ। ਉਹ ਬਣ ਜਾਂਦਾ ਤਾਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਣਾ। ਮੈਂ ਕਿਹਾ CLU ਨਕਸ਼ੇ ਟੇਬਲ 'ਤੇ ਕਰਕੇ ਦੇਵਾਂਗੇ ਤੁਹਾਨੂੰ, ਡਿਪਾਰਟਮੈਂਟ ਮੇਰੇ ਕੋਲ। IT ਵਾਲਿਆਂ ਨੂੰ ਬੁਲਾਇਆ, ਆਉਂਦੇ ਜੀ ਹਾਈਟ, FAR, ਮੁਸ਼ਕਲਾਂ ਆਉਂਦੀਆਂ ਸਾਨੂੰ, ਬਿਲਡਿੰਗਾਂ ਨਹੀਂ ਬਣਦੀਆਂ, ਅੜਚਨਾਂ ਆ ਜਾਂਦੀਆਂ, ਫਸ ਜਾਂਦੇ ਹਾਂ। ਮੈਂ ਸੁਖਬੀਰ ਜੀ ਨੇ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਵੀ ਤੁਹਾਨੂੰ ਟੇਬਲ 'ਤੇ ਬਹਿ ਕੇ ਸਾਰੀਆਂ ਕੋਈ ਮੁਸ਼ਕਲ ਨਹੀਂ ਆਊਗੀ ਤੁਹਾਨੂੰ। ਸਰ, ਹਰ ਕੰਪਨੀ ਇੱਥੇ ਆਉਣਾ ਚਾਹੁੰਦੀ ਆ। ਬੜਾ ਵੱਡਾ ਨਾਂ ਅੰਮ੍ਰਿਤਸਰ ਸਾਹਿਬ ਦਾ, ਗੁਰੂ ਰਾਮਦਾਸ ਜੀ ਦੀ ਇਹ ਨਗਰੀ ਪਵਿੱਤਰ ਅੰਮ੍ਰਿਤਸਰ ਸਾਹਿਬ, ਇਹ ਹਰ ਕੰਪਨੀ ਆਪਣੇ ਪਿੱਛੇ ਲਿਖਣਾ ਚਾਹੁੰਦੀ ਹੈ, ਐਡਾ ਇਤਿਹਾਸਕ ਅਤੇ ਐਡਾ ਵੱਡਾ ਨਾਮ ਆ ਇਹ।
ਪਰ ਬਾਂਹ ਫੜਨ ਵਾਲਾ ਕੋਈ ਹੈ ਨਹੀਂ, ਵਿਸ਼ਵਾਸ ਵਾਲਾ ਲੀਡਰ ਨਹੀਂ ਅੱਜ ਤੱਕ ਆਇਆ ਕੋਈ, ਕਿ ਇਹਦੇ will power ਵਾਲਾ ਲੀਡਰ ਨਹੀਂ ਆਇਆ ਜਿਹੜਾ ਆਖੇ ਤੁਹਾਨੂੰ ਮੈਂ ਮੁਸ਼ਕਲ ਨਹੀਂ ਆਉਣ ਦਊਂਗਾ। ਇਨਵੈਸਟਮੈਂਟ ਤੇ ਉਹਨਾਂ ਨੇ ਕਰਨੀ ਹੈ। ਤੇ ਅਸੀਂ ਸ਼ਹਿਰ ਹੀ ਇੰਨਾ ਸੋਹਣਾ ਬਣਾਤਾ ਸੀ, ਹਰ ਕੋਈ ਅਟਰੈਕਟ ਹੋਇਆ। ਕਿੰਨੇ 5 ਸਟਾਰ ਹੋਟਲ ਆਏ, ਰਣਜੀਤ ਐਵਨਿਊ ਸਾਰਾ ਮੈਂ ਡਿਵੈਲਪ ਕੀਤਾ। ਅੱਜ ਕਿੰਨਾ ਕਰਾਊਡ ਹੁੰਦਾ ਉੱਥੇ, ਕਿੰਨਾ ਰਸ਼, ਕਿੰਨੀਆਂ ਫੈਮਲੀਆਂ ਜਾਂਦੀਆਂ, ਕਿੰਨਾ ਰੁਜ਼ਗਾਰ ਆ, ਕਿੰਨਾ ਕਾਰੋਬਾਰ ਆ। 10 ਗੁਣਾ ਟੂਰਿਸਟ ਵਧਿਆ, ਹੈਰੀਟੇਜ ਸਟਰੀਟ ਬਣੀ। ਕਿਹਨੇ ਬਣਾਇਆ? ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਅਸੀਂ। ਮੇਰੇ ਕੋਲ ਲੋਕਲ ਅਰਬਨ ਡਿਵੈਲਪਮੈਂਟ ਮੇਰੇ ਕੋਲ ਸੀ, ਟੈਂਡਰਿੰਗ ਹੁੰਦੀ ਸੀ, ਮਿੰਟੋ ਮਿੰਟੀ ਕੰਮ ਖਿੱਚੀਦਾ ਸੀ, ਮੋਨੀਟਰਿੰਗ ਕਰੀਦੀ। 3 ਮੀਟਿੰਗਾਂ ਸੁਖਬੀਰ ਜੀ ਤੇ ਅਸੀਂ ਇੱਥੇ ਅਫਸਰਾਂ ਦੀਆਂ ਕਰਦੇ ਸੀ, ਸੜਕਾਂ 'ਤੇ ਵੇਖਣ ਜਾਈਦਾ ਸੀ, ਕੰਮ ਦੀ ਪ੍ਰੋਗਰੈਸ ਵੇਖੀ ਦੀ। ਕੌਣ ਹੈਗਾ ਅੱਜ? ਉਸ ਤੋਂ ਬਾਅਦ ਨਾ ਕੋਈ CM ਆਇਆ, ਨਾ ਕੋਈ ਮੰਤਰੀ ਆਇਆ, ਨਾ ਕੋਈ ਕੰਮ ਸ਼ੁਰੂ ਹੋਇਆ, ਨਾ ਮੋਨੀਟਰਿੰਗ ਹੋਈ, ਤੇ ਜੋ ਕੁਛ ਹੈਗਾ ਸੀ ਉਹਦਾ ਬੈਕ ਗੇਅਰ ਲੱਗ ਗਿਆ ਤੇ ਉਹ ਫਿਰ ਅੱਧਾ ਨਾਸ ਹੋ ਗਿਆ।
ਪਰ ਜਿਸ ਤਰ੍ਹਾਂ ਸਰ ਬੀਜੇਪੀ ਦੇ ਜਿਹੜੇ ਤਰਨਜੀਤ ਸਿੰਘ ਸੰਧੂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਹਨਾਂ ਦਾ ਆਖਣਾ ਹੈ ਕਿ ਮੇਰੇ ਕੋਲ ਇੱਕ ਵੀਜ਼ਾ ਹੈ ਜਿਹੜਾ USA ਦਾ ਹੈ, ਉੱਥੇ ਆਪਾਂ ਇੱਕ ਬਿਜ਼ਨਸ ਦੇਵਾਂਗੇ, ਜਿਸ ਤਰ੍ਹਾਂ ਪਾਪੜ ਵੜੀਆਂ ਜਿਹੜੀਆਂ ਕਿ ਬਾਹਰ ਭੇਜੀਆਂ ਜਾਣਗੀਆਂ। ਉਹਨਾਂ ਦੇ ਇਸ ਤਰ੍ਹਾਂ ਦੇ ਵਿਚਾਰ ਨੇ ਸਰ।
ਮੈਂ ਹਰ ਕਾਲੋਨੀ 'ਚ ਜਿੱਥੇ ਇੰਡੀਅਨ ਰਹਿੰਦੇ ਆ ਨਾ, ਉੱਥੇ ਪਾਪੜ ਵੜੀਆਂ ਹਰ ਦੁਕਾਨ 'ਤੇ ਵਿਖਾ ਦੂੰਗਾ। ਬਾਹਰਲੇ ਕੈਨੇਡਾ 'ਚ ਵੀ ਆ, ਅਮਰੀਕਾ 'ਚ ਵੀ ਆ, ਇੰਗਲੈਂਡ 'ਚ ਵੀ ਆ, ਹਰ ਜਗ੍ਹਾ 'ਤੇ ਪਾਪੜ ਵੜੀਆਂ ਮਿਲਦੀਆਂ। ਹੁਣ ਇੱਥੇ ਕੋਈ ਜਿਹੜਾ ਵੇਖੋ, ਜਿਹੜਾ ਬਾਹਰੋਂ ਆਉਂਦਾ ਨਾ, ਉਹਨੂੰ ਪਾਪੜ ਵੜੀਆਂ ਬਹੁਤ ਲੱਗਦਾ ਵੀ ਪਾਪੜ ਵੜੀਆਂ ਤਾਂ ਆਲਰੇਡੀ ਬਹੁਤ ਐਕਸਪੋਰਟ ਹੁੰਦੀਆਂ ਸਰ। ਜਿਹੜੇ ਇੰਡੀਅਨ ਜਿੱਥੇ ਪੰਜਾਬੀ ਜਾਂ ਇੰਡੀਅਨ ਰਹਿੰਦੇ ਆ, ਉਹ ਉੱਥੋਂ ਹੀ ਖਰੀਦ ਲੈਂਦੇ ਆ। ਪਾਪੜ ਵੜੀਆਂ ਕੋਈ ਟਰੱਕ ਭਰ ਭਰ ਕੇ ਜਾਂ ਜਹਾਜ਼ ਭਰ ਭਰ ਕੇ ਜਾਣ ਵਾਲੀ ਨਹੀਂ, ਉਹ ਆਲਰੇਡੀ ਐਕਸਪੋਰਟ ਹੁੰਦੀਆਂ। ਜਿਨ੍ਹਾਂ ਦੀ ਇੱਛਾ, ਜਿਹੜੇ ਇੰਡੀਅਨ ਸਮਾਨ ਵੇਚਦੇ ਆ ਨਾ, ਉੱਥੇ ਜਿਹੜੇ ਸਟੋਰ ਹੈਗੇ ਆ ਜਿੱਥੋਂ ਲੋਕੀ ਇੰਡੀਅਨ ਜਾਂ ਪੰਜਾਬੀ ਖਾਣਾ ਲੈਂਦੇ ਆ ਰਾਸ਼ਨ, ਉੱਥੇ ਹੈਗੀਆਂ ਪਾਪੜ ਵੜੀਆਂ, ਇੱਥੋਂ ਤੱਕ ਪਾਥੀਆਂ ਮਿਲ ਜਾਂਦੀਆਂ। ਇਹ ਵਿਚਾਰੇ ਆਏ ਆ ਅਮਰੀਕਾ ਦੇ ਐਮਬੈਸਡਰ ਆ, ਆਫੀਸਰ ਆ, ਜ਼ਮੀਨ 'ਤੇ ਤਾਂ ਕਦੀ ਰਿਹਾ ਹੀ ਨਹੀਂ। ਇਹ ਜ਼ਮੀਨੀ ਹਕੀਕਤ ਹੋ ਰਿਹਾ। ਇਹ ਹਵਾਈ ਗੱਲਾਂ ਕਰਦੇ, 350 ਰੁਪਏ ਕਿੱਲੋ ਗੋਭੀ ਵੇਚਾਂਗੇ, ਇਹੀ ਕਹਿੰਦੇ ਆ ਨਾ, ਕਹਿੰਦੇ ਆ ਨਾ। ਤੇ ਜ਼ਿਮੀਂਦਾਰਾਂ ਦਾ ਮੈਨੂੰ 10 ਰੁਪਏ ਕਿੱਲੋ ਦੀ MSP ਦੇ ਦਿਓ, 1000 ਰੁਪਏ ਕੁਇੰਟਲ ਗੋਭੀ ਉਹਨਾਂ ਨੂੰ MSP ਦੇ ਦੇਣ ਤੇ ਆਪ 340 ਰੁਪਏ ਕਿੱਲੋ ਦਾ ਪ੍ਰੋਫਿਟ ਲੈ ਲੈਣ। ਇਹ ਕਹਿੰਦੇ ਪਰਾਲੀ 'ਚੋਂ ਤੇਲ ਕੱਢਾਂਗੇ, ਕਹਿੰਦੇ ਆ ਨਾ। ਤੇ ਉਹ ਜ਼ਿਮੀਂਦਾਰਾਂ ਦਾ ਮੇਰੀ ਪਰਾਲੀ ਵੱਢ ਕੇ ਭਰਾ ਮੇਰੀ ਜਾਨ ਛਡਾ ਦਿਓ, ਮੈਨੂੰ ਅੱਗ ਨਾ ਲਾਉਣੀ ਪਵੇ, ਤੁਸੀਂ ਤੇਲ ਵੀ ਕੱਢ ਲਿਓ ਤੇ ਜੋ ਮਰਜ਼ੀ ਕੱਢ ਲਿਓ। ਇਸ ਕਰਕੇ ਇਹ ਹਵਾਈ ਗੱਲਾਂ ਬਹੁਤ ਸੁਣ ਕੇ ਲੋਕੀ ਅੱਗੇ ਟਰੈਪ 'ਚ ਆ ਚੁੱਕੇ ਆ। ਉਹ ਹੁਣ ਹੋਰ ਮੂਰਖ ਨਹੀਂ ਬਣਨਾ ਚਾਹੁੰਦੇ। 10 ਸਾਲ ਉਹਨਾਂ ਨੇ ਗਵਾ ਲਏ ਆ, 10 ਤੇ ਪਾਰਲੀਮੈਂਟ ਦੇ ਤਾਂ 75 ਸਾਲ ਹੀ ਗਵਾ ਲਏ ਆ। ਇਹ ਜੁਮਲੇ ਬਹੁਤ ਆਉਂਦੇ ਜਦੋਂ ਇਲੈਕਸ਼ਨਾਂ ਆਉਂਦੀਆਂ, ਮੁੜ ਕੇ ਲੱਭਦਾ ਕੋਈ ਨਹੀਂ। ਪੁਰੀ ਸਾਹਿਬ ਨਹੀਂ ਆਏ, 3.5 ਲੱਖ ਵੋਟ ਲੈ ਗਏ। ਉਹ ਚਲੋ ਨਹੀਂ ਦਿੱਤੇ, 3.5 ਲੱਖ ਲੋਕਾਂ ਨੇ ਭਾਵਨਾਵਾਂ ਤੇ ਆਪਣੀਆਂ ਤੁਹਾਨੂੰ ਦਿੱਤੀਆਂ ਨਾ ਵੋਟ ਦੇ ਰੂਪ 'ਚ। ਤੁਸੀਂ ਮੰਤਰੀ ਬਣ ਗਏ, ਅਰਬਨ ਡਿਵੈਲਪਮੈਂਟ ਮਿਨਿਸਟਰ ਉਹ ਵੀ ਹੈਂ, ਸ਼ਹਿਰ ਨੂੰ ਜਿੱਥੇ ਮਰਜ਼ੀ ਤਾਂ ਚੁੱਕ ਕੇ ਲੈ ਜਾਂਦੇ। ਤੇ ਅੱਜ ਇਹਨਾਂ ਨੂੰ ਅਮਰੀਕਾ ਤੋਂ ਨਾ ਲਿਆਉਣਾ ਪੈਂਦਾ, ਉਹਦੇ ਨਾਲ ਉਹਨਾਂ ਨਾਲ ਹੀ ਕੰਮ ਸਰ ਜਾਂਦਾ ਪੁਰੀ ਸਾਹਿਬ ਨਾਲ। ਸ਼ਵੇਤ ਮਲਕ ਨੂੰ ਪਾਰਟੀ ਨੇ ਰਾਜ ਸਭਾ 'ਚ ਭੇਜਿਆ, ਉਹ ਵੀ ਇਲੈਕਟਡ ਹੀ ਆ ਨਾ। ਸਾਨੂੰ ਪਾਈ ਲੋਕਾਂ ਨੇ ਵੋਟ, ਐਮਐਲਏ ਚੁਣਿਆ ਤੇ ਅਸੀਂ ਵੋਟ ਪਾਤੀ ਵੀ ਰਾਜ ਸਭਾ ਚੁਣਨ ਵਾਸਤੇ। ਇਨਡਾਇਰੈਕਟ ਵੋਟ ਤੇ ਲੋਕਾਂ ਦੀ ਹੈ। ਤੇ 6 ਸਾਲਾਂ 'ਚ ਜੇ ਉਹਨਾਂ ਕੱਖ ਕੀਤਾ ਹੁੰਦਾ ਤੇ ਫਿਰ ਸਾਨੂੰ ਦਿੱਲੀੋਂ ਅਮਰੀਕਾ ਨਾ ਲੱਭਣਾ ਪੈਂਦਾ। ਇਹ ਸਬਜ਼ ਬਾਗ ਜਿਹੜੇ ਆ ਨਾ, ਇਹ ਵਿਖਾਉਂਦੇ ਆ, ਮੁੜ ਕੇ ਕੋਈ ਲੱਭਦਾ ਨਹੀਂ, ਨਾ ਕੋਈ ਲੱਭਾ ਤੇ ਨਾ ਲੱਭਣਾ। ਇਹ ਹੀ ਆ ਜਿਹੜਾ ਫੱਕਰਾਂ ਵਾਂਗੂ ਸੜਕਾਂ ਦੇ ਕੰਪਨੀ ਬਾਗ, ਚਾਹ ਵਾਲੀ ਦੁਕਾਨ ਤੇ ਇੱਥੇ ਬੈਠਾ ਵਾਂ, ਜਦੋਂ ਮਰਜ਼ੀ ਬੈਲ ਮਾਰੋ, ਆ ਜਾ, ਆ ਗਿਆ ਜੀ। ਮੰਤਰੀ ਹੁੰਦਿਆਂ ਸਾਈਕਲ ਤੇ ਤੁਰਿਆ ਫਿਰਦਾ, ਦੱਸੋ ਕੋਈ ਕੰਮ ਹੈਗਾ ਜੇ? ਬੈਲ ਵਜਾਉਂਦਾ ਲੋਕਾਂ ਦੀ ਜਾ ਕੇ, ਕੋਈ ਕੰਮ ਹੈਗਾ? ਨਹੀਂ ਜੀ, ਕੰਮ ਸਾਰੇ ਹੋ ਗਏ।
ਪਰ ਸਰ, ਜਿਸ ਤਰ੍ਹਾਂ ਹੁਣ ਇਲੈਕਸ਼ਨ ਨੇੜੇ ਨੇ, ਕੀ ਇੱਕ ਆਪਣੇ ਵੱਲੋਂ ਇੱਕ ਪੋਜ਼ਿਟਿਵ ਕੀ ਮੈਸੇਜ ਦੇਣਾ ਚਾਹੁੰਦੇ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਰ?
ਇਹ ਪੋਜ਼ਿਟਿਵ ਗੱਲਾਂ ਨਹੀਂ ਮੇਰੀਆਂ, ਇਹ ਸਾਰਾ ਮੈਸੇਜ ਹੀ ਹੈ ਵੀ ਉਮਰਾਂ ਨਾ ਗਵਾਓ। ਬਟਨ ਦੱਬਦੇ ਜੇ 5 ਸਾਲ ਉਮਰ ਗਈ, ਬਟਨ ਦੱਬਿਆ 5 ਸਾਲ ਹੋਰ ਉਮਰ ਗਈ, ਮੈਂ ਬਹੁਤ ਉਮਰ ਕੱਢ ਲਈ ਆ। ਤੁਸੀਂ ਦੱਸ ਦਿਓ ਜਾਂ ਕਿ ਇਸ ਬੰਦੇ ਤੋਂ ਇਲਾਵਾ ਕਦੀ ਕੋਈ ਅਵੇਲੇਬਲ ਹੋਇਆ ਤੁਹਾਡੇ ਵਾਸਤੇ, ਜਾਂ ਦੱਸ ਦਿਓ ਵੀ ਇਸ ਬੰਦੇ ਤੋਂ ਇਲਾਵਾ ਕਦੀ ਕਿਸੇ ਨੂੰ ਕੰਮ ਕਰਦੇ ਨੂੰ ਵੇਖਿਆ ਜੇ ਸੜਕ ਤੇ, ਧਰਾਤਲ ਤੇ? ਗੱਲਾਂ ਹੀ ਕਰਦੇ ਸੁਣਿਆ ਜਦੋਂ ਵੋਟਾਂ ਆਉਂਦੀਆਂ, ਬਹੁਤ ਸਬਜ਼ ਬਾਗ, ਹਵਾਈ ਗੱਲਾਂ, ਗੋਭੀ 350 ਹੋ ਜਾਂਦੀ ਆ, ਪਰਾਲੀ ਚੋਂ ਤੇਲ ਨਿਕਲ ਆਉਂਦਾ ਵਾ, ਪਾਪੜ ਵੜੀਆਂ ਜਿਹੜੀਆਂ ਉਹ ਜਹਾਜ਼ਾਂ 'ਚ ਉੱਥੇ ਵਾਲਮਾਰਟ 'ਚ ਵਿਕਦੀਆਂ ਪਈਆਂ। ਕੋਈ ਅੰਗਰੇਜ਼ ਖਾਂਦਾ ਪਾਪੜ ਵੜੀਆਂ ਦੱਸੋ, ਜਾਂ ਖਵਾ ਕੇ ਵਿਖਾਓ। ਇਹ ਇੰਡੀਅਨ ਪੰਜਾਬੀ ਲੋਕ ਹੀ ਖਾਂਦੇ ਆ ਨਾ, ਤੇ ਹਰ ਸਟੋਰ ਤੋਂ ਮਿਲਦੀਆਂ ਉੱਥੋਂ। ਇਹਨਾਂ ਵਿਚਾਰਿਆਂ ਨੂੰ ਪਤਾ ਨਹੀਂ। ਇਹ ਰਿਹਾ hi fi ambassador, high commissioner, high commission 'ਚ ਕਿਤੇ, ਤੇ ਇਹ ਕਿਤੇ ਅੱਗੇ ਪਹਿਲਾਂ ਅੱਗੋਂ ਪਿੱਛੋਂ ਕਿਤੇ ਅੱਜ ਤੋਂ ਪਹਿਲਾਂ ਤੁਸੀਂ ਸੁਣਿਆ ਸੀ ਕੋਈ ਅੰਮ੍ਰਿਤਸਰ ਦਾ ਬੰਦਾ ਜਿਹੜਾ ਵਾ ਉਹ ਐਂਬੈਸਡਰ ਹੈਗਾ? ਸੁਣਿਆ ਕਦੇ? ਤੇ ਹੁਣ ਆ ਕੇ ਇਹ ਸੰਧੂ ਸਮੁੰਦਰੀ ਜੀ ਆ ਗਏ। ਸਮੁੰਦਰੀ ਤੇ ਕਦੀ ਲਾਇਆ ਨਹੀਂ ਇਹਨਾਂ ਨੇ, ਹੁਣ ਸੰਧੂ ਸਮੁੰਦਰੀ ਹੋ ਗਏ।
ਤੇ ਸਰ, ਇਹ ਬਾਰ-ਬਾਰ ਪੈਰਾਸ਼ੂਟ ਤੋਂ ਹੀ ਕਿਉਂ ਬੀਜੇਪੀ ਵਾਲੇ ਕਿਉਂ ਭੇਜ ਰਹੇ ਨੇ?
ਤੇ ਹੁਣ ਉਹਨਾਂ ਨੂੰ ਪੁੱਛੋ ਪੈਰਾਸ਼ੂਟ ਤੋਂ ਕੁਝ ਕੰਮ ਕੀਤਾ ਹੋਵੇ ਲੋਕਲ ਬੰਦੇ ਨੇ ਕਿਸੇ ਨੇ, ਜਿਹਨੇ ਕੀਤਾ ਉਹਨੂੰ ਕੱਢ ਕੇ ਬਾਹਰ ਮਾਰਿਆ ਕਿ ਪੰਜਾਬ ਦੀ ਗੱਲ ਕਿਉਂ ਕਰਦਾ, ਅਸੀਂ ਦਿੱਲੀ ਵਾਲੇ ਜੋ ਕਰਾਂਗੇ ਉਹ ਓਨਾ ਚਿਰ ਤਾਲਾ ਰੱਖੇ, ਜਦੋਂ ਅਸੀਂ ਕਹਾਂਗੇ ਗੱਲ ਕਰ ਹੁਣ ਕਰੇ। ਤਾਂ ਮੈਂ ਤੇ ਜ਼ਮੀਰ ਨਹੀਂ ਮਾਰਦਾ ਆਪਣੀ, ਮੇਰੀ ਜ਼ਮੀਰ ਤੇ ਖੜੀ ਆ ਤੇ ਮੈਂ ਲੋਕਾਂ ਨਾਲ ਖੜਾ। ਜੋ ਲੋਕ ਚਾਹੁੰਦੇ ਆ ਪੰਜਾਬ ਦੇ, ਉਹਨਾਂ ਦੀਆਂ ਭਾਵਨਾ ਤੇ ਉਹਨਾਂ ਦੀ ਕਦਰ ਹੋਊਗੀ, ਉਹਨਾਂ ਦੀ ਲੜਾਈ ਲੜੀ ਜਾਊਗੀ। ਦਿੱਲੀ ਵਾਲਿਆਂ ਕਰਕੇ ਵੀ ਜਿਨ੍ਹਾਂ ਨੂੰ ਕੋਈ ਇੰਟਰਸਟ ਨਹੀਂ ਆ, ਉਹ ਰਾਜ ਕਰਨ ਆਉਂਦੇ ਅੰਗਰੇਜ਼ਾਂ ਵਾਂਗੂ ਆ ਗਏ ਜੀ। ਉਹ ਅੰਗਰੇਜ਼ ਉੱਥੋਂ ਰਿਮੋਟ ਚਲਾਉਂਦੇ ਸੀ ਲੰਡਨ ਤੋਂ, ਇਹ ਦਿੱਲੀਓਂ ਚਲਾਉਂਦੇ। ਫਰਕ ਕੀ ਹੈਗਾ ਦੱਸੋ? ਇਹਨਾਂ ਨੂੰ ਇੰਟਰਸਟ ਹਰਿਆਣੇ ਨਾਲ ਜ਼ਿਆਦਾ ਜਿੱਥੇ ਇਹਨਾਂ ਦੀ ਸਰਕਾਰ ਬਣਦੀ ਆ, ਇਹਨਾਂ ਨੂੰ ਇੰਟਰਸਟ ਜਿਹੜਾ ਵਾ ਜੰਮੂ ਕਸ਼ਮੀਰ ਨਾਲ ਜ਼ਿਆਦਾ, ਇਹਨਾਂ ਨੂੰ ਇੰਟਰਸਟ ਰਾਜਸਥਾਨ ਨਾਲ ਜ਼ਿਆਦਾ, ਇਹਨਾਂ ਨੂੰ ਇੰਟਰਸਟ ਹਿਮਾਚਲ ਨਾਲ ਜ਼ਿਆਦਾ। ਹਿਮਾਚਲ ਸਾਰੇ ਪੈਕੇਜ ਦੇ ਦੇਣਗੇ ਸਬਸਿਡੀਆਂ, ਤੇ ਪੰਜਾਬ ਲੈਂਡ ਲੌਕ ਸਟੇਟ ਨਹੀਂ ਹੈ, ਇੱਥੇ ਬਾਰਡਰ ਆ ਜਾਂਦੇ ਆ, ਉੱਥੇ ਪਹਾੜ ਆ ਤੇ ਬਾਰਡਰ ਆ ਜਾਂਦੇ ਆ। ਇੱਥੇ ਇੰਡਸਟਰੀ ਵਾਇਬਲ ਹੀ ਨਹੀਂ ਹੈਗੀ। ਜੇ ਸਬਸਿਡੀ ਨਾ ਮਿਲੇ ਜਾਂ ਕੋਈ ਇਹਨਾਂ ਨੂੰ ਰਾਹਤਾਂ ਨਾ ਦੇਣ ਤਾਂ ਇੰਡਸਟਰੀ ਵਾਇਬਲ ਨਹੀਂ। ਰਾਜਸਥਾਨ ਜਾਂ ਕਿੱਥੋਂ ਕਿੱਥੋਂ ਰਾ ਮਟੀਰੀਅਲ ਆਉਣਾ, ਪੂਨੇ ਬੰਬੇ ਤੋਂ ਆਊਗਾ, ਬਿਹਾਰ ਤੋਂ ਆਊਗਾ ਰਾ ਮਟੀਰੀਅਲ, ਉਹ ਇੱਥੇ ਚੀਜ਼ ਪ੍ਰਪੇਅਰ ਹੋ ਕੇ ਬਣ ਕੇ ਜਾਊਗੀ। ਫਰੇਟ ਹੀ ਨਹੀਂ ਸਾਨੂੰ ਜਿਹੜਾ ਵਾ।
ਪਰ ਜੇ ਇੱਕ ਛੋਟੀ ਜਿਹੀ ਗੱਲ ਕਰੀਏ, ਜਿਸ ਤਰ੍ਹਾਂ ਦੇਖੋ ਇੱਕ ਬਾਦਲ ਸਰਕਾਰ ਵੱਲੋਂ ਇੱਕ ਕਣਕ ਜਿਹੜੀ ਕਿ ਗਰੀਬ ਜਨਤਾ ਵਾਸਤੇ ਦਿੱਤੀ ਜਾਂਦੀ ਸੀ, ਉਹ ਵੀ ਇੱਕ ਆਮ ਆਦਮੀ ਪਾਰਟੀ ਵੱਲੋਂ ਬੰਦ ਕਰ ਦਿੱਤੀ ਗਈ, ਕਿਵੇਂ ਦੇਖਦੇ ਹੋ ਸਰ?
ਮੈਂ ਕਿਵੇਂ ਦੇਖਣਾ, ਲੋਕੀ ਦੇਖਦੇ ਪਏ ਆ ਕਿ ਇਹਨਾਂ ਦੀ ਕਰਤੂਤਾਂ ਜਿਹੜੀਆਂ ਹੈਗੀਆਂ ਤੇ ਹੁਣ ਲੋਕਾਂ ਦਾ ਮਨ ਹੈ, ਵੇਖਿਓ ਤੁਸੀਂ ਹਾਲ ਕੀ ਹੁੰਦਾ ਇਹਨਾਂ ਦਾ। ਇਹ 13 ਜ਼ੀਰੋ ਆਂਦੇ ਨਾ, ਜ਼ੀਰੋ ਹੀ ਆ।
ਲਾ ਐਂਡ ਆਰਡਰ ਦੀ ਸਥਿਤੀ ਵੀ।
ਵੇਖੋ ਲੋਕੀ ਐਵੇਂ ਬਸ ਨਾ, ਤੁਹਾਨੂੰ ਦੱਸਿਆ, ਜ਼ਿਆਦਾ ਦੇ ਚੱਕਰ 'ਚ ਨਾ ਜੋ ਹੈਗਾ ਸੀ ਗਵਾ ਬੈਠੇ। ਅਸੀਂ ਤਾਂ ਬਹੁਤ ਜ਼ਿਆਦਾ ਕਰਨਾ ਸੀ, ਸਾਡਾ ਵਿਜ਼ਨ ਤਾਂ ਬਹੁਤ, ਤੁਹਾਨੂੰ ਦੱਸਿਆ, ਅਸੀਂ ਨਕਸ਼ਾ ਵੇਖ ਲਿਆ ਕ੍ਰਿਕਟ ਗਰਾਊਂਡ ਦਾ, ਇੰਟਰਨੈਸ਼ਨਲ ਕ੍ਰਿਕਟ ਵਾਸਤੇ ਅਸੀਂ 3D ਨਕਸ਼ਾ ਵੇਖ ਲਿਆ। 50 ਏਕੜ ਜਗ੍ਹਾ ਦੀ ਪ੍ਰਪੋਜ਼ਲ ਬਣੀ ਸਾਡੀ, 300-350 ਕਰੋੜ ਰੁਪਏ ਦਾ ਬਜਟ ਸੀ, ਸਾਡੇ ਕੋਲ ਪੈਸੇ ਵੀ ਹੈਗੇ ਸੀ। ਅਸੀਂ ਅੱਜ ਤੱਕ IPL ਕਰਾ ਦੇਣੇ ਸੀ, ਸਪੋਰਟਸ ਟੂਰਿਜ਼ਮ ਸ਼ੁਰੂ ਹੋ ਜਾਣਾ ਸੀ ਇੱਥੇ। ਇਹ ਬਿਜ਼ਨਸ ਆ, ਜਿੰਨੇ ਆਉਣਾ ਪੈਸੇ ਖਰਚ ਕੇ ਜਾਣਾ। ਇੱਥੇ 12 ਏਕੜ ਜਗ੍ਹਾ ਰੱਖੀ ਟ੍ਰੇਡ ਸੈਂਟਰ ਵਾਸਤੇ, ਪਾਈਟੈਕਸ ਲੱਗਦਾ ਹਫਤੇ 'ਚ ਲਾਲਾ ਲਾਲਾ ਹੋ ਜਾਂਦੇ, ਲੱਖਾਂ ਲੋਕ ਵਿਜ਼ਿਟ ਕਰਦੇ ਆ, ਖਰੀਦੋ ਫਰੋਖਤ ਹੁੰਦੀ ਆ, ਆਉਂਦੇ ਨਵੇਂ ਨਵੇਂ ਐਂਟਰਪ੍ਰੈਨਿਓਰ। ਅਸੀਂ 12 ਏਕੜ ਜਗ੍ਹਾ ਦੇ ਵਿੱਚ ਪੱਕਾ ਇਨਫਰਾਸਟ੍ਰਕਚਰ ਬਣਾਇਆ, 12 ਮਹੀਨੇ ਪ੍ਰਗਤੀ ਮੈਦਾਨ ਵਾਂਗੂ ਟ੍ਰੇਡ ਫੇਅਰ ਚੱਲਣਾ ਹੈ, ਪੂਰੀ ਦੁਨੀਆ 'ਚੋਂ ਬਿਜ਼ਨਸ ਆਉਣਾ ਸੀ ਇੱਥੇ, ਬਣਾਉਣ ਵਾਲੇ ਵੀ, ਖਰੀਦਣ ਵਾਲੇ ਵੀ, ਆਰਡਰ ਦੇਣ ਵਾਲੇ ਵੀ। ਤੇ 12 ਮਹੀਨੇ ਇੱਥੇ ਵਪਾਰੀ ਦਾ ਆਵਾਜਾਈ ਹੁੰਦੀ, ਉਹ ਹੋਟਲ ਰੈਸਟੋਰੈਂਟ ਹੋਰ ਨਾ ਬੰਦੇ, ਲੋਕਾਂ ਨੂੰ ਰੁਜ਼ਗਾਰ ਨਾ ਮਿਲਦਾ। ਇਹ ਆ ਅਸਲੀ ਨੌਕਰੀਆਂ ਨਹੀਂ 100% ਲੋਕਾਂ ਨੂੰ ਦਿੱਤੀਆਂ, ਉਹਨਾਂ ਨੂੰ ਰੁਜ਼ਗਾਰ ਕਾਰੋਬਾਰ ਦਿੱਤਾ ਜਾ ਸਕਦਾ। ਗੁੜਗਾਵਾਂ ਜਿਹੜਾ ਨਾ ਪੂਰੇ ਹਰਿਆਣੇ ਦਾ ਜਿਹੜਾ ਨਾ ਉਹ ਰੈਵਨਿਊ ਇਕੱਠਾ ਕਰ ਦਿੰਦਾ, ਦਿੱਲੀ ਦੇ ਨਾਲ ਲੱਗਦਾ। ਅਸੀਂ ਅੰਮ੍ਰਿਤਸਰ ਤੋਂ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਣਾ ਹੈ ਇਹਨੂੰ। ਸਰਕਾਰ ਨੂੰ ਰੈਵਨਿਊ ਮਿਲਦਾ, ਅੰਮ੍ਰਿਤਸਰ ਦੇ ਲੋਕ ਖੁਸ਼ਹਾਲ ਹੁੰਦੇ। ਅਸੀਂ ਬਾਰਡਰ ਖੋਲ੍ਹਣ ਵਾਸਤੇ ਆਖਿਆ, ਇੱਥੇ ਹੋਰ ਤੇ ਕੋਈ ਸਿਸਟਮ ਨਹੀਂ ਹੈਗਾ, ਇਹ ਬਾਰਡਰ ਖੋਲ੍ਹ ਦਿਓ, 30 ਕਿਲੋਮੀਟਰ ਤੇ ਪਾਕਿਸਤਾਨ ਲਾਹੌਰ ਆ, ਦੁਬਈ ਰਾਹੀਂ ਕਰਦੇ ਜੇ ਵਪਾਰ। ਉਹ ਬੰਦਰਗਾਹਾਂ ਜਿਹੜੀਆਂ ਤੁਹਾਡੀਆਂ, ਐਡਾ ਵੱਡਾ ਖੁੱਲ੍ਹਾ ਸਮੁੰਦਰ, ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਕਰਦੇ, ਕਦੀ ਹੈਰੋਇਨ ਫੜੀ ਗਈ, ਕਦੀ ਅਸਲਾ ਫੜਿਆ ਗਿਆ, ਫੜਿਆ ਜਾਂਦਾ ਨਾ ਉੱਥੇ। ਇੱਥੇ ਤਾਂ ਇੱਕ ਗੇਟ ਆ, ਉੱਥੇ ਸਕੈਨਰ ਲਾਓ, ਸਿਕਿਉਰਿਟੀ ਟਾਈਟ ਕਰੋ, ਵਪਾਰ ਚਲਾਓ, ਪੰਜਾਬ ਵੀ ਖੁਸ਼ਹਾਲ ਹੋ ਜਾਊਗਾ, ਅੰਮ੍ਰਿਤਸਰ ਖੁਸ਼ਹਾਲ ਹੋ ਜਾਊਗਾ। ਇਹ ਸਾਡੇ ਏਜੰਡੇ 'ਚ ਹੈ, ਅਸੀਂ ਲੱਤ ਲਾਵਾਂਗੇ ਇਹਦੇ ਵਾਸਤੇ, ਅਸੀਂ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਲੱਤ ਲਾਵਾਂਗੇ ਇਹਦੇ ਵਾਸਤੇ। ਇਸ ਕਰਕੇ ਬਿਜ਼ਨਸ ਮਾਡਲ, ਡਿਵੈਲਪਮੈਂਟ, ਵਿਜ਼ਨ, ਇਹ ਹਕੀਕਤ ਲੋਕਾਂ ਦੀ ਜਾਣਦੇ ਹੋਈਏ, ਜ਼ਮੀਨ ਤੇ ਹੋਈਏ ਤਾਂ ਪਤਾ ਲੱਗਦੀ ਆ, ਨਹੀਂ ਤਾਂ ਹਵਾਈ ਗੱਲਾਂ ਵੇਚਣ ਵਾਲੇ ਬਹੁਤ ਆਏ ਤੇ ਬਹੁਤ ਗਏ।
ਧੰਨਵਾਦ ਸਰ। ਜਿਸ ਤਰ੍ਹਾਂ ਕਹਿੰਦੇ ਨੇ ਕਿ ਸਮਾਂ ਸਮਾਂ ਸਮਰੱਥ, ਸਮਾਂ ਦੱਸੇਗਾ ਕਿ ਇਸ ਵਾਰ ਕਿਹੜੀ ਸਰਕਾਰ ਅੱਗੇ ਆਉਂਦੀ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।